ਜੀ ਭੁੱਲਰ ਦੀ ਆਮ ਆਦਮੀ ਪਾਰਟੀ ਰੈਲੀ ਦਰਮਿਆਨ ਟ੍ਰੈਫਿਕ ਦੇ ਵਿੱਚ, ਆਹ ਵੇਖੋ ਜੀ, ਟ੍ਰੈਫਿਕ ਦੇ ਵਿੱਚ ਟ੍ਰੈਫਿਕ ਦੇ ਵਿੱਚ ਐਂਬੂਲੈਂਸ ਫਸੀ ਹੈ ਕੋਈ, ਉਹ ਤੁਹਾਨੂੰ ਦਿਖਾ ਰਹੇ ਜੀ। ਐਂਬੂਲੈਂਸ ਫਸੀ, ਆਮ ਆਦਮੀ ਪਾਰਟੀ ਦੇ ਰੈਲੀ ਆ ਲਾਲ ਜੀ ਭੁੱਲਰ ਸਾਹਿਬ ਦੀ, ਔਰ ਤੁਸੀਂ ਦੇਖ ਰਹੇ ਜੀ। ਉਹ ਦਰਮਿਆਨ ਕਾਰ ਫਿਰ ਆ ਫਸੀ ਹੈ, ਐਂਬੂਲੈਂਸ ਫਸੀ ਹੈ, ਕੋਈ ਰਸਤਾ ਨਹੀਂ ਦੇਣ ਰਿਹਾ ਤੇ ਨਾਲ ਆਉਂਦੇ ਫਿਰ ਰੰਗ ਦੇ ਬਸੰਤੀ ਚੋਲਾ, ਇਹ ਉਹ ਫਾਲੋ ਕੋਈ ਨਹੀਂ ਕਰਦਾ ਕਾਨੂੰਨ। ਦੇਖੋ ਜੀ, ਐਂਬੂਲੈਂਸ ਫਸੀ, ਆਪ ਪਾਰਟੀ ਦੀ ਰੈਲੀ ਆ। ਆਹ ਵੇਖੋ, ਐਂਬੂਲੈਂਸ ਫਸੀ ਹੈ, ਆਹ ਵੇਖੋ, ਠੀਕ ਹੈ ਜੀ। ਉਹ ਦਰਮਿਆਨ ਟ੍ਰੈਫਿਕ ਜੀ ਸਾਰੇ ਦੇਖੋ, ਟ੍ਰੈਫਿਕ ਦੇਖੋ ਜੀ ਕਿਵੇਂ ਟ੍ਰੈਫਿਕ ਹੋਈ ਆ। ਐਂਬੂਲੈਂਸ ਫਸੀ ਆ ਵੀ ਐਂਬੂਲੈਂਸ ਨੂੰ ਕੋਈ ਨਹੀਂ ਵੇਖ ਰਿਹਾ ਕਿ ਇਹ ਰਸਤਾ ਦੀਏ ਚੱਲੀਏ, ਆਪਣੀ ਆਪ ਪਾਰਟੀ ਸ- ਵੇਖੀ ਆ ਜਾ ਰਹੇ ਆ। ਮੈਂ ਮਤਲਬ ਕਿ ਬਹੁਤਾ ਚੰਗਾ ਨਹੀਂ ਸਮਝਦਾ ਇਹ ਚੀਜ਼ ਨੂੰ, ਜੋ ਮੈਨੂੰ ਮੈਂ ਫਾਲੋ ਜੋ ਮੈਂ ਕਾਨੂੰਨ ਫਾਲੋ ਕਰਦਾ। ਦੇਖੋ ਨਾ, ਉਹ ਵੇਖੋ, ਐਂਬੂਲੈਂਸ ਫਸੀ ਹੋਈ ਹੈ। ਤੇ ਕੋਈ ਵੀ ਦੇਸ਼ ਭਗਤੀ ਸਾਰੇ ਕਰਨ ਦੇ ਆ, ਗਾਣੇ ਗਾਉਂਦੇ ਆ, ਕੋਈ ਵੀ ਉਹਨੂੰ ਕੱਢ ਨਹੀਂ ਰਿਹਾ, ਰਸਤਾ ਨਹੀਂ ਦੇ ਰਿਹਾ। ਇਹ ਚੀਜ਼ ਜਿਹੜੀ ਆ ਬਹੁਤ ਹੀ ਮੈਨੂੰ ਗਲਤ ਲੱਗੀ ਹੈ, ਗਲਤ ਕੀ ਕਾਨੂੰਨ ਦੇ ਖਿਲਾਫ ਹੀ ਆ। ਜੀ ਭੁੱਲਰ ਦੀ ਆਮ ਆਦਮੀ ਪਾਰਟੀ ਰੈਲੀ ਦਰਮਿਆਨ ਟ੍ਰੈਫਿਕ ਦੇ ਵਿੱਚ, ਆਹ ਵੇਖੋ ਜੀ, ਟ੍ਰੈਫਿਕ ਦੇ ਵਿੱਚ ਟ੍ਰੈਫਿਕ ਦੇ ਵਿੱਚ ਐਂਬੂਲੈਂਸ ਫਸੀ ਹੈ ਕੋਈ, ਉਹ ਤੁਹਾਨੂੰ ਦਿਖਾ ਰਹੇ ਜੀ। ਐਂਬੂਲੈਂਸ ਫਸੀ, ਆਮ ਆਦਮੀ ਪਾਰਟੀ ਦੇ ਰੈਲੀ ਆ ਲਾਲ ਜੀ ਭੁੱਲਰ ਸਾਹਿਬ ਦੀ, ਔਰ ਤੁਸੀਂ ਦੇਖ ਰਹੇ ਜੀ। ਉਹ ਦਰਮਿਆਨ ਕਾਰ ਫਿਰ ਆ ਫਸੀ ਹੈ, ਐਂਬੂਲੈਂਸ ਫਸੀ ਹੈ, ਕੋਈ ਰਸਤਾ ਨਹੀਂ ਦੇਣ ਰਿਹਾ ਤੇ ਨਾਲ ਆਉਂਦੇ ਫਿਰ ਰੰਗ ਦੇ ਬਸੰਤੀ ਚੋਲਾ, ਇਹ ਉਹ ਫਾਲੋ ਕੋਈ ਨਹੀਂ ਕਰਦਾ ਕਾਨੂੰਨ। ਦੇਖੋ ਜੀ, ਐਂਬੂਲੈਂਸ ਫਸੀ, ਆਪ ਪਾਰਟੀ ਦੀ ਰੈਲੀ ਆ। ਆਹ ਵੇਖੋ, ਐਂਬੂਲੈਂਸ ਫਸੀ ਹੈ, ਆਹ ਵੇਖੋ, ਠੀਕ ਹੈ ਜੀ। ਉਹ ਦਰਮਿਆਨ ਟ੍ਰੈਫਿਕ ਜੀ ਸਾਰੇ ਦੇਖੋ, ਟ੍ਰੈਫਿਕ ਦੇਖੋ ਜੀ ਕਿਵੇਂ ਟ੍ਰੈਫਿਕ ਹੋਈ ਆ। ਐਂਬੂਲੈਂਸ ਫਸੀ ਆ ਵੀ ਐਂਬੂਲੈਂਸ ਨੂੰ ਕੋਈ ਨਹੀਂ ਵੇਖ ਰਿਹਾ ਕਿ ਇਹ ਰਸਤਾ ਦੀਏ ਚੱਲੀਏ, ਆਪਣੀ ਆਪ ਪਾਰਟੀ ਸ- ਵੇਖੀ ਆ ਜਾ ਰਹੇ ਆ। ਮੈਂ ਮਤਲਬ ਕਿ ਬਹੁਤਾ ਚੰਗਾ ਨਹੀਂ ਸਮਝਦਾ ਇਹ ਚੀਜ਼ ਨੂੰ, ਜੋ ਮੈਨੂੰ ਮੈਂ ਫਾਲੋ ਜੋ ਮੈਂ ਕਾਨੂੰਨ ਫਾਲੋ ਕਰਦਾ। ਦੇਖੋ ਨਾ, ਉਹ ਵੇਖੋ, ਐਂਬੂਲੈਂਸ ਫਸੀ ਹੋਈ ਹੈ। ਤੇ ਕੋਈ ਵੀ ਦੇਸ਼ ਭਗਤੀ ਸਾਰੇ ਕਰਨ ਦੇ ਆ, ਗਾਣੇ ਗਾਉਂਦੇ ਆ, ਕੋਈ ਵੀ ਉਹਨੂੰ ਕੱਢ ਨਹੀਂ ਰਿਹਾ, ਰਸਤਾ ਨਹੀਂ ਦੇ ਰਿਹਾ। ਇਹ ਚੀਜ਼ ਜਿਹੜੀ ਆ ਬਹੁਤ ਹੀ ਮੈਨੂੰ ਗਲਤ ਲੱਗੀ ਹੈ, ਗਲਤ ਕੀ ਕਾਨੂੰਨ ਦੇ ਖਿਲਾਫ ਹੀ ਆ। ਜੀ ਭੁੱਲਰ ਦੀ ਆਮ ਆਦਮੀ ਪਾਰਟੀ ਰੈਲੀ ਦਰਮਿਆਨ ਟ੍ਰੈਫਿਕ ਦੇ ਵਿੱਚ, ਆਹ ਵੇਖੋ ਜੀ, ਟ੍ਰੈਫਿਕ ਦੇ ਵਿੱਚ ਟ੍ਰੈਫਿਕ ਦੇ ਵਿੱਚ ਐਂਬੂਲੈਂਸ ਫਸੀ ਹੈ ਕੋਈ, ਉਹ ਤੁਹਾਨੂੰ ਦਿਖਾ ਰਹੇ ਜੀ। ਐਂਬੂਲੈਂਸ ਫਸੀ, ਆਮ ਆਦਮੀ ਪਾਰਟੀ ਦੇ ਰੈਲੀ ਆ ਲਾਲ ਜੀ ਭੁੱਲਰ ਸਾਹਿਬ ਦੀ, ਔਰ ਤੁਸੀਂ ਦੇਖ ਰਹੇ ਜੀ। ਉਹ ਦਰਮਿਆਨ ਕਾਰ ਫਿਰ ਆ ਫਸੀ ਹੈ, ਐਂਬੂਲੈਂਸ ਫਸੀ ਹੈ, ਕੋਈ ਰਸਤਾ ਨਹੀਂ ਦੇਣ ਰਿਹਾ। ਤੇ ਨਾਲ ਆਉਂਦੇ ਫਿਰ ਰੰਗ ਦੇ ਬਸੰਤੀ ਚੋਲਾ, ਇਹ ਉਹ ਫਾਲੋ ਕੋਈ ਨਹੀਂ ਕਰਦਾ ਕਾਨੂੰਨ। ਦੇਖੋ ਜੀ, ਐਂਬੂਲੈਂਸ ਫਸੀ, ਆਪ ਪਾਰਟੀ ਦੀ ਰੈਲੀ ਆ। ਆਹ ਵੇਖੋ ਐਂਬੂਲੈਂਸ ਫਸੀ ਹੈ, ਆਹ ਵੇਖੋ, ਠੀਕ ਹੈ ਜੀ। ਉਹ ਦਰਮਿਆਨ ਟ੍ਰੈਫਿਕ ਜੀ ਸਾਰੇ ਦੇਖੋ, ਟ੍ਰੈਫਿਕ ਦੇਖੋ ਜੀ ਕਿਵੇਂ ਟ੍ਰੈਫਿਕ ਹੋਈ ਆ। ਐਂਬੂਲੈਂਸ ਫਸੀ ਆ ਵੀ ਐਂਬੂਲੈਂਸ ਨੂੰ ਕੋਈ ਨਹੀਂ ਵੇਖ ਰਿਹਾ ਕਿ ਇਹ ਰਸਤਾ ਦੀਏ ਚੱਲੀਏ, ਆਪਣੀ ਆਪ ਪਾਰਟੀ ਸ- ਵੇਖੀ ਆ ਜਾ ਰਹੇ ਆ। ਮੈਂ ਮਤਲਬ ਕਿ ਬਹੁਤਾ ਚੰਗਾ ਨਹੀਂ ਸਮਝਦਾ ਇਹ ਚੀਜ਼ ਨੂੰ, ਜੋ ਮੈਨੂੰ ਮੈਂ ਫਾਲੋ ਜੋ ਮੈਂ ਕਾਨੂੰਨ ਫਾਲੋ ਕਰਦਾ। ਦੇਖੋ ਨਾ, ਉਹ ਵੇਖੋ ਐਂਬੂਲੈਂਸ ਫਸੀ ਹੋਈ ਹੈ। ਤੇ ਕੋਈ ਵੀ ਦੇਸ਼ ਭਗਤੀ ਸਾਰੇ ਕਰਨ ਦੇ ਆ, ਗਾਣੇ ਗਾਉਂਦੇ ਆ, ਕੋਈ ਵੀ ਉਹਨੂੰ ਕੱਢ ਨਹੀਂ ਰਿਹਾ, ਰਸਤਾ ਨਹੀਂ ਦੇ ਰਿਹਾ। ਇਹ ਚੀਜ਼ ਜਿਹੜੀ ਆ ਬਹੁਤ ਹੀ ਮੈਨੂੰ ਗਲਤ ਲੱਗੀ ਹੈ, ਗਲਤ ਕੀ ਕਾਨੂੰਨ ਦੇ ਖਿਲਾਫ ਹੀ ਆ।